ਐਵਰੇਜ ਦੀ ਤਾਂ ਆਪਾਂ ਕਹਿੰਦੇ ਵੀ ਇਹ ਤੁੱਕੀਆਂ ਕੱਢ ਦੂਗੀ, ਐਨੀ ਐਵਰੇਜ ਦੇ ਦੂਗੀ, ਤੁਸੀਂ ਆਪ ਕਹੋਗੇ ਬਈ ਹਨਾ ਵੀ ਇਹ ਕਦੋਂ ਪਈਏ ਬਈ।
ਬਿਲਕੁਲ ਸਰ, ਓਨਰ ਫਸਟ ਹੈ, ਲਾਈਟ ਟਾਇਰ ਲੱਗੇ ਹੋਏ ਆ ਜੀ।
ਹਾਂਜੀ ਹਾਂਜੀ।
ਪਰ ਬੰਪਰ ਬੰਪਰ ਟੱਚਿੰਗ ਆ ਕੇ ਪੀਸ ਦੀ ਇਹਦੀ ਵੀ ਗਾਰੰਟੀ ਹੈ ਬਾਈ ਜੀ, ਕੋਈ ਪੀਸ ਚੇਂਜ ਨਹੀਂ ਹੋਊਗਾ।
ਠੀਕ ਹੈ ਵੀਰੇ, ਓਕੇ।
ਜੋ ਮਾੜਾ ਮੋਟਾ ਸਕ੍ਰੈਚ ਪੇਂਟ ਜ਼ਰੂਰ ਹੋਊਗੀ। 3,95,000 ਡਿਮਾਂਡ ਹੈ ਜੀ, ਪ੍ਰਾਈਸ ਨੈਗੋਸ਼ੀਏਬਲ ਹੈ।
ਓਕੇ। ਆਪਾਂ ਕਹੀ ਜਿਵੇਂ ਦੂਜੀਆਂ ਕਾਰਾਂ ਹੁੰਦੀਆਂ ਨਾ, ਆਪਾਂ ਕਹਿੰਦੇ ਦੇਖ ਕੇ ਚਲਾ ਲਈਏ ਨਾ ਵੀ ਇਹਨੂੰ ਦੇਖ ਕੇ ਚਲਾਉਣ ਦੀ ਲੋੜ ਨਹੀਂ, ਜਿੱਧਰ ਮਰਜ਼ੀ ਨੂੰ ਖਿੱਚ ਲਓ ਇਹਨੂੰ।
ਸਰਵਿਸ ਰਿਕਾਰਡ ਦੇ ਨਾਲ ਕਾਰ ਹੈ ਜੀ, ਸੈਕੰਡ ਓਨਰ ਹੈ ਜੀ।
ਓਕੇ।
ਚੰਡੀਗੜ੍ਹ ਦਾ ਨੰਬਰ ਹੈ, 5,60,000 ਡਿਮਾਂਡ ਹੈ, ਪ੍ਰਾਈਸ ਨੈਗੋਸ਼ੀਏਬਲ ਹੈ।
ਓਕੇ। ਲੈ ਵੀ ਮਿੱਤਰੋ, ਹੁਣ ਤਿਆਰ ਹੋ ਜਾਓ ਬਈ ਚੰਗੀਆਂ ਕਾਰਾਂ ਲੈਣ ਵਾਸਤੇ। ਅੱਜ ਆਪਾਂ ਖਰੜ ਦੇ ਵਿੱਚ ਖੜਾ ਕ੍ਰਿਸਟਲ ਕਾਰ ਦੇ ਉੱਤੇ। ਬਾਈ ਪ੍ਰਭ ਜੀ ਆਪਣੇ ਨਾਲ ਰਹਿਣਗੇ, ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਅੱਜ ਕਿਹੜੀਆਂ ਕਾਰਾਂ ਰਹਿਣਗੀਆਂ ਉਹਨਾਂ ਬਾਰੇ ਗੱਲਬਾਤ ਕਰਾਂਗੇ ਤੇ ਰੇਟ ਕੀ ਰਹਿਣਗੇ, ਕਾਗਜ਼ ਪੱਤਰ ਕਿਵੇਂ ਰਹਿਣਗੇ, ਠੀਕ ਹੈ, ਤੇ ਕਿੱਥੇ ਕਿੱਥੇ ਦੇ ਨੰਬਰ ਹੋਣਗੇ, ਠੀਕ ਹੈ। ਐਂਡ ਤੱਕ ਬਣੇ ਰਹੋ ਮੇਰਾ ਭਰਾ। ਤੇ ਜਿਹੜਾ ਜਿਹੜਾ ਭਰਾ ਗੱਡੀ ਲੈ ਕੇ ਗਿਆ ਉਰੋਂ ਤਾਂ ਕਮੈਂਟ ਕਰਕੇ ਦੱਸਿਓ। ਅੱਜ ਆਪਾਂ ਦੂਜੀ ਵਾਰ ਆਏ ਆ ਬਾਈ ਉਰੇ ਹਨਾ, ਤੇ ਬਾਈ ਹੋਰੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ। Thank you.
ਤੇ ਬਾਈ ਅੱਜ ਆਪਾਂ ਦੂਜੀ ਵਾਰ ਆਏ ਆ ਤੁਹਾਡੇ ਲਵੇ, ਤੇ ਪਹਿਲਾਂ ਵਾਲੀ ਵੀਡੀਓ ਬਈ ਠੀਕ ਰਹੀ?
ਬਹੁਤ ਵਧੀਆ ਰਹੀ ਵੀਰੇ, ਬਹੁਤ ਲੋਕਾਂ ਦੇ ਫੋਨ ਵੀ ਆਏ, ਕਿਉਂਕਿ ਆਪਾਂ ਤੁਹਾਡੇ ਤੋਂ ਫਸਟ ਵਾਰੀ ਜੁੜੇ ਹਾਂ, ਪਰ ਰਿਸਪੌਂਸ ਅੱਛਾ ਆਇਆ ਤਾਂ ਤੁਹਾਨੂੰ ਫੇਰ ਦੁਬਾਰਾ ਬੁਲਾਇਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਲੈ ਵੀ ਮਿੱਤਰੋ ਠੀਕ ਹੈ, ਤੇ ਬਾਈ ਬਸ ਹੁਣ ਐਂਡ ਤੱਕ ਬਣੇ ਰਹੋ ਮੇਰਾ ਭਰਾ। ਅੱਜ ਤੁਹਾਨੂੰ ਕਾਰਾਂ ਬਹੁਤ ਘੈਂਟ ਘੈਂਟ ਦਵਾਂਗੇ, ਜਿਹਦੇ ਵਿੱਚ ਵਰਨਾ, ਸਵਿਫਟ, ਕਰੂਜ਼, ਪਜੈਰੋ ਤੇ ਹੋਰ ਬਹੁਤ ਕਾਰਾਂ ਰਹਿਣਗੀਆਂ। ਤੇ ਗੁਰਪ੍ਰੀਤ ਤੁਹਾਨੂੰ ਕੈਮਰੇ 'ਤੇ ਦਿਖਾ ਰਿਹਾ ਸਾਰੀਆਂ ਕਾਰਾਂ। ਤੇ ਪਹਿਲੀ ਕਾਰ ਆਪਾਂ ਤੁਹਾਨੂੰ ਬਲੀਨੋ ਦਿਖਾਵਾਂਗੇ। ਉਸ ਤੋਂ ਪਹਿਲਾਂ ਵੀਰੇ ਆਪਣਾ ਪ੍ਰੋਪਰ ਐਡਰੈਸ ਹੈ ਖਰੜ ਦੇ ਵਿੱਚ ਕਿਹੜਾ ਹੀ?
ਭਾਜੀ ਤੁਸੀਂ ਇਸ ਵੇਲੇ ਖਰੜ 'ਚ ਖੜੇ ਜੇ ਬਾਈ, ਖਰੜ ਕਿਲਾ ਕੰਪਲੈਕਸ ਹੈ, ਨੀਅਰ ਬੱਸ ਸਟੈਂਡ ਤੋਂ ਵਾਕਿੰਗ ਡਿਸਟੈਂਸ ਤੇ ਆਪਣਾ ਪਹਿਲਾ ਫਸਟ ਕਾਰ ਬਾਜ਼ਾਰ ਆਪਣਾ ਹੀ ਹੋਣਾ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਪਹਿਲੀ ਕਾਰ ਆਪਣੇ ਲਵੇ ਬਲੇਨੋ ਬਈ, ਇਹ ਵੀਰੇ ਮਾਡਲ ਕਿੰਨਾ ਹੈ?
ਪਹਿਲੀ ਕਾਰ ਹੈ ਵੀਰੇ ਬਲੀਨੋ, ਪੈਟਰੋਲ ਵਰਜਨ ਦੇ ਵਿੱਚ ਹੈ, 2020 ਮਾਡਲ ਹੈ, 40,000 ਰਨਿੰਗ ਹੈ, ਚੰਡੀਗੜ੍ਹ ਦਾ ਨੰਬਰ ਹੈ ਜੀ।
ਹਾਂਜੀ। ਓਕੇ। ਹਾਂਜੀ ਹਾਂਜੀ। ਠੀਕ ਹੈ ਵੀਰੇ।
ਫਸਟ ਓਨਰ ਦੀ ਕਾਰ ਹੈ, 6,15,000 ਆਸਕਿੰਗ ਪ੍ਰਾਈਸ ਹੈ, ਪ੍ਰਾਈਸ ਨੈਗੋਸ਼ੀਏਬਲ ਹੈ ਬਾਈ।
ਲੈ ਵੀ MRF ਦੇ ਟਾਇਰ ਨੇ ਬਈ। ਤੇ ਬਾਕੀ ਵੀਰੇ ਪੇਂਟ ਦਾ ਖਰਚਾ ਖੁਰਚਾ ਤਾਂ ਨਹੀਂ ਕੋਈ ਗੱਡੀ?
ਪੇਂਟ ਭਾਜੀ ਬੰਪਰ ਬੁੰਪਰ ਟੱਚਿੰਗ ਆਊਗਾ, ਗੱਡੀ ਸਾਰੀ ਜੈਨੂਅਨ ਹੋਊਗੀ ਵੀਰੇ।
ਠੀਕ ਹੈ ਵੀਰੇ।
ਇਹ ਸਾਡੀ ਜੋ ਵੀ ਹੈਗੀ ਕਾਰਾਂ ਦਿਖਾਵਾਂਗੇ ਨਾ ਭਾਜੀ, ਜੈਨੂਅਨ ਹੋਊਗੇ, ਜੋ ਵੀ ਇੱਕ ਅੱਧਾ ਪੀਸ ਪੇਂਟ ਹੋਊਗਾ ਦੱਸ ਕੇ ਦੇਵਾਂਗੇ ਵੀਰੇ।
ਠੀਕ ਹੈ ਬਾਈ।
ਹਾਂਜੀ
ਲੈ ਮਿੱਤਰੋ ਕਾਰਾਂ ਬਹੁਤ ਵਧੀਆ। ਅੱਛਾ ਵੀਰੇ ਇੱਕ ਛੋਟੀ ਜਿਹੀ ਗੱਲ ਪੁੱਛਣਾ ਤੁਹਾਡੇ ਤੋਂ ਹਨਾ, ਜਿਵੇਂ ਕਈ ਮੇਰੇ ਤੋਂ ਡਰਦੇ ਹੁੰਦੇ ਨੇ ਵੀ ਚਲੋ 4-5 ਲੱਖ ਰੁਪਏ ਬੰਦਾ ਲਾ ਦੂਗਾ, ਵੀ ਜਿਵੇਂ ਆ ਪੈਟਰੋਲ ਤੇ ਹੈ, ਵੀ ਪੈਟਰੋਲ ਤੇ ਮਾਈਲੇਜ ਨਾ ਘੱਟ ਦੇਵੇ ਕਿਤੇ।
ਹਾਂਜੀ ਹਾਂਜੀ ਬਿਲਕੁਲ ਭਾਜੀ, ਜਿਹੜੀ ਬਲੀਨੋ ਹੋਈ ਜਾਂ ਸਵਿਫਟ ਆਈ ਨਵੀਂ, ਇਹਨਾਂ ਦੀ ਐਵਰੇਜ ਬਹੁਤ ਅੱਛੀ ਹੈ ਵੀਰੇ, ਮਤਲਬ 20 ਦੀ ਮਾਈਲੇਜ ਦੇ ਰਹੀ ਹੈ ਵੀਰੇ।
ਹਾਂਜੀ ਹਾਂਜੀ। ਕਿੰਨੇ ਕੁ ਦੀ ਦੇ ਦਿੰਦੀ ਅੰਦਾਜ਼ਾ?
ਮੈਂ ਖੁਦ ਮੇਰੇ ਕੋਲ ਆਪ ਕੋ 21 ਮਾਡਲ ਡਿਜ਼ਾਇਰ ਹੈ ਵੀਰੇ ਪੈਟਰੋਲ ਦੇ ਵਿੱਚ।
20 ਦਿੰਦੀ ਪੈਟਰੋਲ ਦੀ।
ਹਾਂਜੀ ਹਾਂਜੀ
ਲੈ ਵੀ ਠੀਕ ਹੈ ਬਾਈ, 21 ਵਗੈਰਾ ਦੀ ਐਵਰੇਜ ਦੇ ਦਿੰਦੀ ਹੈ, 20 21, ਠੀਕ ਹੈ। ਜੇ ਕਿਸੇ ਭਰਾ ਨੇ ਲੈਣੀ ਹੈ ਬਾਈ ਬੇਝਿਜਕ ਹੋ ਕੇ ਲੈ ਸਕਦਾ ਮੇਰਾ ਭਰਾ, ਠੀਕ ਹੈ। ਬਲੇਨੋ ਕਾਰ ਹੈ ਤੇ ਲੋਨ 50-60 ਹਜ਼ਾਰ ਦੇ ਕੇ ਹੋ ਜੂ ਬਾਈ ਇਹਦੇ ਤੇ?
ਹੋ ਜਾਊਗਾ ਬਾਈ ਜੀ, 70,000 ਆਪਾਂ ਨੂੰ ਡਾਊਨ ਪੇਮੈਂਟ ਕਰਕੇ ਬਾਕੀ 5.5 ਲੱਖ ਦਾ ਲੋਨ ਕਰ ਦੂੰਗਾ ਵੀਰੇ ਮੈਂ।
ਠੀਕ ਹੈ। ਤੇ ਬਾਕੀ ਬਾਈ ਤੁਹਾਡਾ ਸਿਬਲ ਸਕੋਰ ਉਹ ਗੁੱਡ ਹੋਣਾ ਚਾਹੀਦਾ, ਠੀਕ ਆ, ਉਸ ਤੋਂ ਬਗੈਰ ਕੁਝ ਵੀ ਨਹੀਂ ਬਾਈ ਹਨਾ। ਜੇ ਤੁਹਾਡਾ ਸਿਬਲ ਨਹੀਂ ਤਾਂ ਕੁਝ ਨਹੀਂ। ਅਗਲੀ ਆ ਗਈ ਬਾਈ ਆਪਣੇ ਲਈ ਸਵਿਫਟ।
ਨੈਕਸਟ ਆਪਣੇ ਕੋਲ ਚੰਡੀਗੜ੍ਹ ਨੰਬਰ ਦੇ ਵਿੱਚ ਸਵਿਫਟ ਹੈ, 2015 ਮਾਡਲ ਹੈ ਜੀ, ਸੈਕੰਡ ਓਨਰ ਹੈ, 4,65,000 ਦੀ ਆਸਕਿੰਗ ਪ੍ਰਾਈਸ ਹੈ, ਪ੍ਰਾਈਸ ਨੈਗੋਸ਼ੀਏਬਲ ਹੈ ਵੀਰੇ।
ਹਾਂਜੀ। 4,65,000 ਰੁਪਈਆਂ ਦੇ ਵਿੱਚ।
ਡਿਮਾਂਡ ਹੈ ਵੀਰੇ 15 ਮਾਡਲ ਦੀ।
ਠੀਕ ਹੈ ਵੀਰੇ। ਲੈ ਵੀ ਮਿੱਤਰੋ, 4,65,000, 15 ਮਾਡਲ। ਤੇ ਆਪਾਂ ਤੁਹਾਨੂੰ ਮੰਥ ਦੀ ਵੀ ਗੱਲ ਕਰੀਏ, ਚੌਥੇ ਪੰਜਵੇਂ ਮਹੀਨੇ ਦੀ ਕਾਰ ਹੈ ਜਿਹੜੀ ਇਹ, ਠੀਕ ਹੈ ਬਾਈ?
ਹਾਂਜੀ।
ਤੇ ਅਪੋਲੋ ਦੇ ਟਾਇਰ ਇਹ ਚ ਪਾਏ ਹੋਏ ਨੇ। ਤੇ ਅਗਲੀ ਆ ਗਈ ਵੀਰੇ i10 grand, ਇਹ ਮਾਡਲ?
i10 grand ਵੀਰੇ 2016 ਮਾਡਲ ਹੈ, 60,000 ਰਨਿੰਗ ਹੈ, ਪੰਜਾਬ ਨੰਬਰ ਹੈ, ਓਨਰ ਫਸਟ ਹੈ।
ਠੀਕ ਹੈ।
ਠੀਕ ਹੈ ਜੀ, ਜੋ ਹੋਊਗਾ ਵੀਰੇ ਏਜੰਸੀ ਦਾ ਵਿੱਚ ਰਿਕਾਰਡ ਹੈ ਕਾਰ ਦਾ।
ਹਾਂਜੀ।
ਬੰਪਰ ਟੱਚਿੰਗ ਹੈ ਕਾਰ ਦੇ ਵਿੱਚ ਇੱਕ ਅੱਧਾ।
ਇਹ ਪੈਟਰੋਲ ਆ, ਡੀਜ਼ਲ?
ਪੈਟਰੋਲ ਵਿਦ CNG ਹੈ ਵੀਰੇ, ਨਾਲ CNG ਵੀ ਹੈ।
ਅੱਛਾ, CNG। ਲੈ ਵੀ ਮਿੱਤਰੋ, ਐਵਰੇਜ ਦੀ ਤਾਂ ਆਪਾਂ ਕਹਿੰਦੇ ਵੀ ਇਹ ਤੁੱਕੀਆਂ ਕੱਢ ਦੂਗੀ, ਐਨੀ ਐਵਰੇਜ ਦੇ ਦੂਗੀ, ਤੁਸੀਂ ਆਪ ਕਹੋਗੇ ਬਾਈ ਹਨਾ ਵੀ ਇਹ ਕਦੋਂ ਪਈਏ ਬਾਈ।
ਬਿਲਕੁਲ ਸਰ, ਤੇ ਇਹਦੀ ਡਿਮਾਂਡ ਕਰਦੇ ਆ 3 ਲੱਖ ਕੋਈ 90,000 ਦੀ, ਪ੍ਰਾਈਸ ਨੈਗੋਸ਼ੀਏਬਲ ਹੈ ਵੀਰੇ।
ਠੀਕ ਹੈ। ਲੈ 16 ਮਾਡਲ, 3,90,000 ਜੈਨੂਅਨ ਰੇਟ ਹੈ।
ਟਾਇਰ ਨਵੇਂ ਆ ਜੀ ਬਿਲਕੁਲ ਸੀਲਡ ਦੇ।
ਅੱਛਾ, ਨੰਬਰ ਕਿੱਥੇ ਦੇ ਨੇ ਸਾਰੇ ਵੀਰੇ?
ਨੰਬਰ ਇਹ ਲੁਧਿਆਣੇ ਦਾ ਨੰਬਰ ਹੈ ਜੀ।
ਹਾਂਜੀ, ਵੀ ਆਪਣੇ ਲਈ ਜ਼ਿਆਦਾਤਰ ਸਾਰੇ ਪੰਜਾਬ ਨੰਬਰ।
ਹਾਂਜੀ, ਪੰਜਾਬ ਨੰਬਰ ਚੰਡੀਗੜ੍ਹ, ਬਾਹਰ ਦਾ ਨੰਬਰ ਦਾ ਕੰਮ ਨਹੀਂ ਕਰਦੇ ਵੀਰੇ ਆਪਾਂ, ਜਿੰਨਾ ਵੀ ਹੋਊਗਾ ਪੰਜਾਬ ਚੰਡੀਗੜ੍ਹ ਹੀ ਹੈ ਵੀਰੇ।
ਠੀਕ ਹੈ ਵੀਰੇ। ਓਕੇ, ਤੇ ਆਹ ਵਾਲੀ ਡਿਜ਼ਾਇਰ?
ਡਿਜ਼ਾਇਰ ਹੈ ਜੀ, 2015 ਮਾਡਲ ਹੈ, ਲਾਈਟ ਟਾਇਰ ਲੱਗੇ ਹੋਏ ਆ, PB 65 ਹੈ ਜੀ, ਸੈਕੰਡ ਨੰਬਰ ਹੈ ਜੀ।
ਠੀਕ ਹੈ ਵੀਰੇ।
ਠੀਕ ਹੈ ਜੀ, ਇਹਦੀ ਆਸਕਿੰਗ ਪ੍ਰਾਈਸ ਹੈ ਵੀਰੇ ਕੋਈ 4,85,000, ਪ੍ਰਾਈਸ ਨੈਗੋਸ਼ੀਏਬਲ ਹੈ ਵੀਰੇ।
ਹਾਂਜੀ। ਲੈ ਵੀਰੇ, ਰੇਟ ਹੈਗੇ ਨੇ ਪੂਰੇ ਜੈਨੂਅਨ ਹੀ ਹੈ ਨਾ, ਤੇ ਤੁਸੀਂ ਆਓ।
ਬਹੁਤ ਨਵੀਂ ਕਾਰ ਹੈ, ਸਾਰੇ ਪੀਸ ਸੀਲਡ ਹੋਣਗੇ ਵੀਰੇ, ਕੋਈ ਪੀਸ ਚੇਂਜ ਦੀ ਉਹਦੀ ਵੀ ਗਾਰੰਟੀ ਦਵਾਂਗੇ ਵੀਰੇ।
ਓਕੇ, ਲੈ ਵੀ ਕਾਰ ਤੇ ਡੀਲ ਕਰੈਕ ਕਰੋ ਤੇ ਕਾਰ ਬਾਏ ਕਰੋ ਤੇ ਘਰੇ ਲੈ ਜਾਓ ਬਾਈ ਹਨਾ।
ਬਿਲਕੁਲ ਸਰ।
ਤੇ ਆਹ ਵਾਲੀ ਕਾਰ ਵਰਨਾ ਆ ਗਈ ਬਾਈ, ਬਸ ਇਹਦਾ ਟੌਪ ਹੈ ਬਾਈ ਇਹ ਹਨਾ।
ਵਰਨਾ ਹੈ ਜੀ, ਬਿਲਕੁਲ ਵਰਨਾ ਹੈ ਜੀ, 1.6 ਹੈ ਜੀ, 12 ਮਾਡਲ ਹੈ, PB 65 ਹੈ, ਓਨਰ ਫਸਟ ਹੈ, ਲਾਈਟ ਟਾਇਰ ਲੱਗੇ ਹੋਏ ਆ ਜੀ।
ਹਾਂਜੀ ਹਾਂਜੀ ਹਾਂਜੀ।
ਪਰ ਬੰਪਰ ਬੰਪਰ ਟੱਚਿੰਗ ਆ ਕੇ ਪੀਸ ਦੀ ਇਹਦੀ ਵੀ ਗਾਰੰਟੀ ਹੈ ਬਾਈ ਜੀ, ਕੋਈ ਪੀਸ ਚੇਂਜ ਨਹੀਂ ਹੋਊਗਾ, ਜੋ ਮਾੜਾ ਮੋਟਾ ਸਕ੍ਰੈਚ ਪੇਂਟ ਜ਼ਰੂਰ ਹੋਊਗੀ।
ਠੀਕ ਹੈ ਵੀਰੇ। ਓਕੇ।
3,95,000 ਡਿਮਾਂਡ ਹੈ ਜੀ, ਪ੍ਰਾਈਸ ਨੈਗੋਸ਼ੀਏਬਲ ਹੈ ਜੀ।
ਓਕੇ, 395।
ਹਾਂਜੀ,
ਲੈ ਵੀ 395 ਬਾਈ। ਉਸ ਤੋਂ ਬਾਅਦ ਤੁਹਾਨੂੰ ਦੋ ਗੱਡੀਆਂ ਕਰੂਜ਼ ਆਪਣੇ ਲਈ ਬਾਈ ਹਨਾ। ਇਹ ਨਵੀਂ ਸ਼ੇਪ ਦੀ ਵੀਰੇ ਕਿ ਕਰਾਈ ਹੋਈ ਆ?
ਇਹ ਨਵੀਂ ਸ਼ੇਪ ਚ ਕਰੋ। ਨਹੀਂ ਨਹੀਂ, ਹੈ ਹੀ ਸ਼ੇਪ ਨਵੀਂ ਹੈ ਵੀਰੇ, 14 ਮਾਡਲ ਹੈ।
ਅੱਛਾ, ਕਿੰਨਾ ਮਾਡਲ? 14 ਮਾਡਲ ਹੈ, ਨਵੇਂ ਇੰਜਨ ਵਾਲੀ ਹਨਾ।
ਹਾਂਜੀ,
ਲੈ ਵੀ ਇਹ ਵੀਰੇ ਮਾਡਲ?
2014 ਮਾਡਲ ਹੈ ਭਾਜੀ, ਓਨਰ ਫਸਟ ਹੈ, NOC ਦੇ ਨਾਲ ਡਿਮਾਂਡ ਕਰਦੇ ਆ ਵੀਰੇ 3,95,000, ਬਾਕੀ ਪ੍ਰਾਈਸ ਨੈਗੋਸ਼ੀਏਬਲ ਹੈ।
ਹਾਂਜੀ ਹਾਂਜੀ। ਠੀਕ ਹੈ। 3,95,000 ਵੀਰੇ, 14 ਮਾਡਲ।
14 ਮਾਡਲ।
ਆਹ ਵੀਰੇ ਕਰੂਜ਼?
ਇਹ ਵੀਰੇ ਪੰਜਾਬ ਨੰਬਰ ਦੇ ਵਿੱਚ ਹੈ ਬਾਈ।
ਹਾਂਜੀ।
ਠੀਕ ਹੈ ਜੀ, 3,90,000 ਡਿਮਾਂਡ ਕਰਦੇ ਆ, ਪ੍ਰਾਈਸ ਨੈਗੋਸ਼ੀਏਬਲ ਹੈ, 13 ਮਾਡਲ ਹੈ ਜੀ ਇਹ, ਸੈਕੰਡ ਓਨਰ ਕਾਰ ਹੈ ਜੀ।
13 ਮਾਡਲ ਆ। ਲੈ ਵੀ, ਤੇ ਆਹ ਆ ਗਈ ਬਈ ਆਪਣੇ ਲਵੇ ਵੈਂਟੋ।
ਆਪਣੇ ਕੋਲ ਵੈਂਟੋ ਹੈ ਜੀ, 2016 ਰਜਿਸਟਰ 17, 90,000 ਰਨਿੰਗ ਹੈ ਕਾਰ ਦੀ।
ਹਾਂਜੀ। ਠੀਕ ਹੈ। ਓਕੇ।
ਠੀਕ ਹੈ ਜੀ, HR number ਦੇ ਵਿੱਚ ਹੈ ਬਾਈ।
ਠੀਕ ਹੈ।
ਨੰਬਰ ਲਵਾ ਕੇ ਲਾਉਣਾ ਪੰਜਾਬ ਦਾ ਲਾ ਕੇ ਦੇ ਦਾਂਗੇ, ਜੇ ਕਿਸੇ ਨੇ NOC ਨਾਲ ਲੈਣੀ ਤਾਂ NOC ਦਾ ਦੇ ਦਾਂਗੇ, ਜੇ ਟਰਾਂਸਫਰ ਕਰਨੀ ਟਰਾਂਸਫਰ ਕਰਾ ਕੇ HR 'ਚ ਦੇ ਦਾਂਗੇ ਬਾਈ।
ਟ੍ਰਾਂਸਫਰ ਵੀ ਦੇ ਦਾਂਗੇ, ਠੀਕ ਹੈ।
ਆਟੋਮੈਟਿਕ ਵਰਜਨ ਦੇ ਵਿੱਚ ਆ, 5,60,000 ਆਸਕਿੰਗ ਪ੍ਰਾਈਸ ਹੈ, ਬਾਕੀ ਔਨ ਟੇਬਲ ਹੋ ਜਾਊਗਾ।
ਹਾਂ, ਨੰਬਰ ਕਿੱਥੇ ਦਾ?
ਨੰਬਰ HR ਵੀਰੇ, ਅੰਬਾਲੇ ਦਾ।
HR। ਲੈ ਵੀ ਅੰਬਾਲੇ ਦਾ ਨੰਬਰ। ਇੱਕ ਗੱਲ ਮੈਂ ਹੋਰ ਕਰਾਂ ਵੀ ਇਹ ਵਾਲੀ ਕਾਰ ਹੈ ਨਾ ਜਿਹੜੀ, ਇਹ ਬੰਦਾ ਛੇਤੀ ਵੇਚਦਾ ਵੀ ਨਹੀਂ ਬਈ।
ਬਿਲਕੁਲ ਸਰ, ਕਿਉਂਕਿ ਐਵਰੇਜ ਮਾਈਲੇਜ ਬਹੁਤ ਅੱਛੀ ਹੈ ਭਾਜੀ।
ਇਹਦੀ ਮਾਰਕੀਟ ਦੀ, ਹਾਂ, ਹੌਟ ਸੈਲਿੰਗ ਕਾਰ ਆ ਬਈ ਇਹ। ਇਹ ਬਹੁਤ ਘੱਟ ਮਿਲਦੀ ਆ ਮਾਰਕੀਟ ਦੇ ਵਿੱਚ, ਜਿਹੜੇ ਨੇ ਲੈ ਲਈ ਉਹ ਵੇਚਦਾ ਨਹੀਂ ਬਈ ਹਨਾ।
ਬਿਲਕੁਲ ਸਰ।
ਤੇ ਆ ਆ ਗਈ ਬਈ ਅਗੇਨ
ਨੈਕਸਟ ਕਾਰ ਆਪਣੇ ਕੋਲ ਕੀ ਜੈਟਾ, 2013 ਮਾਡਲ ਹੈ ਜੀ।
ਜੈਟਾ। ਹਾਂਜੀ।
ਠੀਕ ਹੈ ਜੀ, ਫਸਟ ਓਨਰ ਕਾਰ ਹੈ ਜੀ।
ਠੀਕ ਹੈ।
ਸਾਰੀ ਗੱਡੀ ਦੇ ਵਿੱਚ ਸਿਰਫ ਬੰਪਰ ਪੇਂਟ ਹੈ ਕਾਰ ਦੇ ਵਿੱਚ।
ਠੀਕ ਹੈ।
ਠੀਕ ਹੈ ਜੀ, ਆਸਕਿੰਗ ਪ੍ਰਾਈਸ ਹੈਗਾ ਵੀਰੇ 4,95,000।
ਹਾਂਜੀ।
ਪ੍ਰਾਈਸ ਨੈਗੋਸ਼ੀਏਬਲ ਹੈ।
ਓਕੇ, ਲੈ ਵੀ ਠੀਕ, ਇਹ ਲੋਨ ਹੋ ਜਾਣਾ।
ਹੋ ਜੂਗਾ, ਹੋ ਜੂਗਾ ਸਰ।
ਲੈ ਵੀ ਆ ਆ ਗਈ ਕਾਰ ਬਈ, ਵੀ ਇਹ ਰਫ ਐਂਡ ਟਫ ਕਾਰ ਹੈ, ਜਿੱਥੇ ਮਰਜ਼ੀ ਚਲਾਓ ਕਰੋ, ਤੁਹਾਡੀ ਇੱਛਾ ਬਈ, ਹਨਾ। ਆਪਾਂ ਕਈ ਜਿਵੇਂ ਦੂਜੀਆਂ ਕਾਰਾਂ ਹੁੰਦੀਆਂ ਨਾ, ਆਪਾਂ ਕਹਿੰਦੇ ਦੇਖ ਕੇ ਚਲਾ ਲਈਏ, ਨਾ ਵੀ ਇਹਨੂੰ ਦੇਖ ਕੇ ਚਲਾਉਣ ਦੀ ਲੋੜ ਨਹੀਂ, ਜਿੱਧਰ ਮਰਜ਼ੀ ਨੂੰ ਖਿੱਚ ਦੋ ਇਹਨੂੰ ਬਈ।
ਪਜੈਰੋ ਹੈ ਜੀ, 2007 ਮਾਡਲ ਹੈ ਜੀ।
ਹਾਂਜੀ।
27 ਤੱਕ ਪਾਸ ਹੈ ਜੀ।
ਠੀਕ ਹੈ ਵੀਰੇ।
HR 70 number ਲੱਗੂਗਾ ਜੀ ਭਾਜੀ ਨੂੰ।
ਠੀਕ ਹੈ ਵੀਰੇ।
ਠੀਕ ਹੈ ਜੀ, ਇਹਦੀ 4,55,000 ਡਿਮਾਂਡ ਹੈ।
ਪੰਚਕੂਲੇ ਦਾ। ਠੀਕ ਹੈ।
ਪ੍ਰਾਈਸ ਨੈਗੋਸ਼ੀਏਬਲ ਹੈ ਜੀ।
ਲੈ ਵੀ ਕਾਰ ਚੈੱਕ ਕਰ ਲਓ ਮਿੱਤਰੋ, ਠੀਕ ਹੈ। ਕਾਰ ਬਹੁਤ ਘੈਂਟ ਆ ਬਈ, ਇਹ ਤੁਹਾਨੂੰ ਅੰਦਰੋਂ ਦਿਖਾ ਦਈਏ, ਖੁੱਲੀ ਖੜੀ ਹੈ ਇਹ। ਦੇਖੋ ਬਈ, ਚੈੱਕ ਕਰੋ ਕਾਰ। ਇਹ ਬਈ ਆਪਾਂ ਕਹਿੰਦੇ ਮੇਨ ਬਣੀ ਆਫ ਰੋਡਿੰਗ ਵਾਸਤੇ ਆ ਬਈ ਕਾਰ, ਹਨਾ ਇਹ।
ਆਫ ਰੋਡਿੰਗ ਵਾਸਤੇ ਭਾਜੀ।
ਲੈ ਵੀ ਚੈੱਕ ਕਰ ਲਓ ਮਿੱਤਰੋ, ਕਾਰ ਬਹੁਤ ਘੈਂਟ ਆ, ਇੰਟੀਰੀਅਰ ਬਹੁਤ ਘੈਂਟ ਆ ਕਾਰ ਦਾ।
ਉਹ ਦੁਬਈ ਵਰਗੀ ਕੰਟਰੀਆਂ 'ਚ ਕਾਰਾਂ ਇਹੋ ਚੱਲਦੀਆਂ ਭਾਜੀ, ਕਿਉਂਕਿ ਉੱਥੇ ਜ਼ਿਆਦਾ ਰੇਤਾ ਹੁੰਦਾ ਜੀ।
ਹਾਂ, ਇਹੀ ਚੱਲਦੀਆਂ ਬਈ ਉੱਥੇ, ਸਫਾਰੀ ਵਗੈਰਾ ਚੱਲਦੀ ਆ। ਇੱਕ ਗੱਲ ਹੋਰ ਗੁਰਪ੍ਰੀਤ ਨੂੰ ਕਹਿੰਦਾ ਬਾਈ ਪਿੱਛੇ ਆ ਜਾ, ਇਹ ਕਾਰ ਦੇ ਨਾ ਜਿਹੜੇ ਬੰਪਰ ਹੁੰਦੇ ਨੇ ਬਈ, ਇਹ ਵੀ ਸਟੀਲ ਦੇ ਹੁੰਦੇ ਨੇ ਬਈ। ਆਪਾਂ ਇਹਦੇ ਐਂ ਵੀ ਨਹੀਂ ਕਹਿ ਸਕਦੇ ਬਈ ਇਹਦੇ ਬੰਪਰ ਤਾਂ ਨਹੀਂ ਪੇਂਟ ਹੈਗੇ।
ਬਿਲਕੁਲ ਸਰ, ਬਿਲਕੁਲ।
ਠੀਕ ਹੈ ਬਾਈ, ਦੇਖੋ ਓਕੇ ਦੀ ਰਿਪੋਰਟ ਆ ਕਾਰ। ਤੇ ਅਗਲੀ ਕਾਰ ਤੁਹਾਨੂੰ ਆਪਾਂ ਸਵਿਫਟ ਦਵਾਂਗੇ ਬਈ, ਹਨਾ। ਆਹ ਆ ਗਈ ਇਹ ਵੀਰੇ ਮਾਡਲ।
ਸਵਿਫਟ ਮਾਡਲ 2018 ਹੈ ਵੀਰੇ।
ਹਾਂਜੀ।
ਓਨਰ ਸੈਕੰਡ ਹੈ, 71,000 ਰਨਿੰਗ ਹੈ ਜੀ ਕਾਰ ਦੀ।
ਠੀਕ ਹੈ ਵੀਰੇ।
ਸਰਵਿਸ ਰਿਕਾਰਡ ਦੇ ਨਾਲ ਕਾਰ ਹੈ ਜੀ, ਸੈਕੰਡ ਓਨਰ ਹੈ ਜੀ।
ਓਕੇ।
ਚੰਡੀਗੜ੍ਹ ਦਾ ਨੰਬਰ ਹੈ, 5,60,000 ਡਿਮਾਂਡ ਹੈ, ਪ੍ਰਾਈਸ ਨੈਗੋਸ਼ੀਏਬਲ ਹੈ ਵੀਰੇ।
ਓਕੇ, 5,60,000।
60,000 ਆਸਕਿੰਗ ਪ੍ਰਾਈਸ ਹੈ ਜੀ।
ਠੀਕ ਹੈ।
ਬਾਕੀ ਕੋਈ ਵੀ ਲੈਣਾ ਚਾਹੇ 50-60,000 ਦੇ ਕੇ ਬਾਕੀ ਲੋਨ ਹੋ ਜਾਊਗਾ ਜੀ।
ਠੀਕ ਹੈ ਬਾਈ। ਆ ਆ ਗਈ ਬਾਈ PB01 ਦੀ। ਜਿਹੜੇ ਮੇਰੇ ਭਰਾ ਕਹਿੰਦੇ ਨੇ ਵੀ ਅਸੀਂ ਯਾਰ ਕੰਮ ਕਾਰ ਕਰ ਲਈਏ ਆਪਣਾ, ਹਨਾ, ਤਾਂ ਆ ਬਾਈ ਤੁਸੀਂ ਕੰਮ ਕਰ ਸਕਦੇ ਆਂਗੇ।
ਐਕਸੈਂਟ 2021 ਮਾਡਲ ਹੈ ਜੀ।
ਹਾਂਜੀ।
70,000 ਗੱਡੀ ਰਨਿੰਗ ਹੈ ਜੀ।
ਠੀਕ ਹੈ।
6,15,000 ਦੀ ਆਸਕਿੰਗ ਪ੍ਰਾਈਸ ਹੈ, ਬਾਕੀ ਔਨ ਟੇਬਲ ਹੋ ਜਾਊਗਾ ਜੀ ਮਾੜਾ ਮੋਟਾ।
ਠੀਕ ਹੈ। ਡੀਜ਼ਲ, ਪੈਟਰੋਲ, CNG?
ਵੀਰੇ, ਪੈਟਰੋਲ CNG ਹੈ ਵੀਰੇ।
ਠੀਕ ਹੈ, ਪੈਟਰੋਲ CNG।
ਹਾਂਜੀ।
ਠੀਕ ਹੈ। ਐਸੇ ਲੋਨ ਕਿੰਨਾ ਹੋ ਜੂ ਵੀਰੇ ਇਹਦੇ ਤੇ?
ਲੋਨ ਭਾਜੀ 4.5 ਦਾ ਲੋਨ ਕਰ ਦੂੰਗਾ ਵੀਰੇ, ਯਾਨੀ ਕਿ 1.5 ਲੱਖ ਰੁਪਏ ਡਾਊਨ ਪੇਮੈਂਟ ਦੇਣੀ ਪੈਣੀ ਆ ਤੇ ਬਾਕੀ ਲੋਨ ਹੋ ਜਾਊਗਾ ਜੀ।
4.5 ਦਾ। ਠੀਕ ਹੈ। ਲਓ ਜੀ, ਤੇ ਪਰਮਿਟ ਆਲ ਇੰਡੀਆ ਨਾ?
ਪਰਮਿਟ ਆਲ ਇੰਡੀਆ ਜੀ, PB01।
ਲੈ ਵੀ ਮਿੱਤਰੋ, ਹੁਣ ਜਿੱਥੇ ਮਰਜ਼ੀ ਤੁਸੀਂ ਜਾ ਕੇ ਕਾਰ ਮਤਲਬ ਵੀ ਚਲਾ ਸਕਦੇ ਹੋ, ਜਿੱਥੇ ਮਰਜ਼ੀ ਲੈ ਜਾਓ ਆਲ ਇੰਡੀਆ ਦੇ ਕੋਨੇ ਕੋਨੇ ਤੇ। ਠੀਕ ਹੈ ਬਾਈ। ਆਹ ਲਾਸਟ ਕਾਰ ਦੇ ਰਹੇ ਹਾਂ ਬਾਈ ਤੁਹਾਨੂੰ ਆਪਾਂ ਇਹ ਵੀਰੇ ਮਾਡਲ।
ਨੈਕਸਟ ਆਪਣੇ ਕੋਲ ਫਿਗੋ ਹੈ ਜੀ, 2014 ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਚੰਡੀਗੜ੍ਹ ਨੰਬਰ ਹੈ, ਸਿੰਗਲ ਹੈਂਡ ਡਰਾਈਵਨ ਹੈ।
ਹਾਂਜੀ। ਠੀਕ ਹੈ ਵੀਰੇ।
ਠੀਕ ਹੈ ਜੀ, ਤੇ ਡਿਮਾਂਡ ਕਰਦੇ ਆ ਵੀਰੇ 2,45,000।
ਓਕੇ।
ਪ੍ਰਾਈਸ ਨੈਗੋਸ਼ੀਏਬਲ ਹੈ ਇਹ ਵੀ।
ਲੈ ਵੀ ਠੀਕ ਹੈ। ਇਹਦੇ ਬਾਈ ਹੈ ਨਾ ਆ ਜਿਹੜੇ ਫੋਗ ਲੈਂਪ ਨੇ, ਇਹ ਵੀ ਪ੍ਰੋਜੈਕਟਰ ਵਾਲੇ ਪਾਏ ਹੋਏ ਨੇ।
ਹਾਂਜੀ।
ਤੇ ਬਾਕੀ ਕਾਰ ਬਾਈ ਵਧੀਆ ਹੈਗੀ। ਠੀਕ ਹੈ, ਆਓ ਵਿਜ਼ਿਟ ਕਰੋ ਕ੍ਰਿਸਟਲ ਕਾਰ ਖਰੜ ਦੇ ਵਿੱਚ, ਤੇ ਮਿਲਾਂਗੇ ਬਾਈ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ।
ਖਰੜ ਦੇ ਵਿੱਚ।
ਅਗਲਾ ਪਾਰਟ ਵੀ ਆਪਾਂ ਲੈ ਕੇ ਆਵਾਂਗੇ। ਠੀਕ ਹੈ, ਆਪਾਂ ਛੋਟੇ ਛੋਟੇ ਪਾਰਟ ਦਿੰਦੇ ਤੁਹਾਨੂੰ, ਤੇ ਜਿਹਦੇ ਵਿੱਚ ਹੋਰ ਕਾਰਾਂ ਬਹੁਤ ਰਹਿਣਗੀਆਂ ਬਈ, ਜਿਹਦੇ 'ਚ ਤੁਹਾਨੂੰ ਇਨੋਵਾ, ਸਕਾਰਪੀਓ, ਬਹੁਤ ਕੁਝ ਹੋਊਗਾ ਬਈ। ਉਹਦੇ ਵਾਸਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਦੱਬ ਲਿਓ, ਸ਼ੇਅਰ ਵਾਲਾ ਬਟਨ ਦੱਬ ਲਿਓ। ਮਿਲਾਂਗੇ ਬਹੁਤ ਛੇਤੀ ਬਾਈ, ਸਤਿ ਸ਼੍ਰੀ ਅਕਾਲ।